ਮੈਮ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ ਜੀ?
ਇੱਕ ਵੇ- ਦਰਖਾਸਤ ਦੀ ਪੜਤਾਲ ਤੋਂ ਬਾਅਦ ਥਾਣਾ ਸਿਟੀ ਟੂ ਅਬੋਹਰ ਵਿਖੇ ਇੱਕ ਤੇਰਾਂ ਨੰਬਰ ਮੁਕੱਦਮਾ ਹੈ, ਜਿਹੜਾ ਅੰਡਰ ਸੈਕਸ਼ਨ ਤਿੰਨ ਸੌ ਅਠਾਸੀ, ਤਿੰਨ ਸੌ ਉਨਾਨਵੇਂ, ਇੱਕ ਸੌ ਵੀਹ ਬੀ I T act, ਛਿਆਹਠ ਡੀ, ਛਿਆਹਠ ਏ, ਛਿਆਹਠ ਸੀ I T act ਤਹਿਤ ਥਾਣਾ ਸਿਟੀ ਟੂ ਵਿਖੇ ਦਰਜ ਕੀਤਾ ਗਿਆ ਤਿੰਨ ਵਿਅਕਤੀਆਂ ਦੇ ਖਿਲਾਫ।
ਜੀ ਮੈਮ, ਇਹਨਾਂ ਤੇ ਕੋਈ ਪਹਿਲਾਂ ਪਰਚੇ ਦਰਜ ਹੈ?
ਜੀ। ਹਾਂਜੀ, ਜਿਹੜਾ ਇਹ ਸੁਮਿਤਰਾ ਏਲੀਅਸ ਸਪਨਾ ਹੈ ਤੇ ਆਪਣਾ ਗੁਰਸੇਵਕ ਜਾਖੜੇ, ਇਹਨਾਂ ਤੇ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਹਨ, ਅਦਰ ਸਟੇਟ 'ਚ ਵੀ, Punjab 'ਚ ਵੀ।
ਜੀ।
ਜਿਹੜਾ ਹੁਣ ਪਰਚਾ ਦਰਜ ਹੋਇਆ ਸੀ, ਉਹ ਕਿੰਦੇ ਅਹ, ਕੌ- ਕੌਣ ਸੀ ਏਰੀਆ ਦਾ, ਕਿਹਨੂੰ ਬਲੈਕਮੇਲ ਕੀਤਾ ਸੀ ਜੀ?
ਇਸ ਵਿੱਚ ਕਾਫੀ ਵਿਅਕਤੀਆਂ ਦੇ ਨਾਮ ਹੈਗੇ ਆ, ਜਿਹੜਾ ਜਿਹਨਾਂ ਦੇ ਨਾਮ ਮੈਂ ਡਿਸਕਲੋਜ਼ ਨਹੀਂ ਕਰਨਾ ਚਾਹੂੰਗੀ।
ਜੀ।
ਜੀ ਬਿਲਕੁਲ।
ਮਤਲਬ ਕਾਫੀ ਸਾਨੂੰ ਹੋਰ ਵੀ ਇਹਨਾਂ 'ਚ ਗਵਾਹ ਮਤਲਬ ਆ ਰਹੇ ਹਨ ਜੋ ਇਹਨਾਂ ਬਾਰੇ ਦੱਸ ਰਹੇ ਸਨ।
ਜੀ। ਮੈਮ, ਇਹ ਕਿੱਥੋਂ ਦੀ ਵਾਸੀਆਂ ਨੇ ਮੁੱਖ?
ਇਹ ਜਿਹੜੀ ਸੁਮਿਤਰਾ ਏਲੀਅਸ ਸਪਨਾ, ਇਹ ਸਾਦੁਲ ਸ਼ਹਿਰ ਮਟੀਲੀ ਦੀ ਹੈ। ਜਿਹੜੀ ਅ, ਗੁਰਮੀਤ ਕੌਰ ਪਤਨੀ ਹੈ ਚਰਨਜੀਤ ਸਿੰਘ, ਇਹ ਵਾਸੀ ਹਿੰਮਤਪੁਰਾ ਹੈ। ਜਿਹੜੇ ਸੇਵਕ ਜਾਖੜ, ਇਹ ਪੰਜ ਪੀਰ ਟਿੱਬਾ ਦਾ ਜੀ।
ਜੀ।
ਇਹਨਾਂ ਕਿੰਨੇ ਕੁ ਪਹਿਲਾਂ ਕਿੰਨੇ ਕੁ ਪਰਚੇ ਹੈਗੇ ਆ ਜੀ?
ਪਹਿਲਾਂ ਇਹਨਾਂ ਤੇ ਚਾਰ ਪੰਜ ਮੁਕੱਦਮੇ ਦਰਜ ਹੈ, ਬਾਕੀ ਅ, ਹੋਰ ਕਰ ਰਹੇ ਆ ਵੈਰੀਫਾਈ, ਰਿਕਾਰਡ ਚੈੱਕ ਕਰ ਰਹੇ ਆ।
ਅਦਾਲਤ 'ਚ ਪੇਸ਼ ਕੀਤਾ ਗਿਆ, ਕਿੰਨੇ ਦਿਨਾਂ ਦਾ ਰਿਮਾਂਡ ਮਿਲਿਆ ਜੀ?
ਹਾਂਜੀ, ਅੱਜ ਜਿਹੜੀ ਸੁਮਿਤਰਾ ਏਲੀਅਸ ਆਪਣੇ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਸੀ, ਜਿਹਨੂੰ ਦੋ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ।
ਠੀਕ।